ਇੱਕ ਨਵਾਂ ਚਲਾ ਰਹੇ ਹਾਂ, ਅੱਜ ਕੈਬਨਿਟ 'ਚ ਪਾਸ ਕੀਤਾ ਹੈ। ਅਸੀਂ ਸੱਤਰ ਤੋਂ ਅੱਸੀ ਸਕੂਲ ਚੁਣਾਂਗੇ, ਅ, ਜਿਹੜੇ ਸਕੂਲ ਆਫ ਐਮੀਨੈਂਸ ਇੱਕ ਸੌ ਸਤਾਰਾਂ ਨੇ, ਉਹ ਚੋਂ ਅੱਸੀ ਕੁ ਚੁਣਾਂਗੇ ਜਿੱਥੇ ਰਿਜ਼ਲਟ ਤੇ ਐਡਮਿਸ਼ਨ ਵਧੀਆ ਹੈ। ਇੱਕ ਆਈਪੀਐਸ ਅਫਸਰ ਨੂੰ, ਇੱਕ IAS ਅਫਸਰ ਨੂੰ, ਇੱਕ ਆਈਐਫਐਸ ਅਫਸਰ ਨੂੰ, ਫੋਰੈਸਟ ਸਰਵਿਸ ਨੂੰ, ਵੱਡੇ ਅਫਸਰ ਜਿਹੜੇ ਨੇ ਜ਼ਿਲ੍ਹੇ ਦੇ, ਉਹਨੂੰ ਇੱਕ ਇੱਕ ਸਕੂਲ ਅਸੀਂ ਕਹਾਂਗੇ, ਤੁਸੀਂ ਮ, ਇਹ ਸਕੂਲ ਅਡਾਪਟ ਕਰ ਲਓ, ਤੁਸੀਂ ਹਫ਼ਤੇ 'ਚ ਇੱਕ ਦਿਨ ਉੱਥੇ ਸਕੂਲ 'ਚ ਜਾ ਕੇ ਆਉਣਾ ਹੈ, ਬੱਚਿਆਂ ਨਾਲ ਗੱਲਾਂ ਕਰਨੀਆਂ ਬਸ। ਜੇ ਕਿਸੇ ਨੇ ਪੁਲਿਸ 'ਚ ਜਾਣਾ ਹੈ, ਤੁਸੀਂ ਦੱਸ ਦੇਣਾ ਭਈ ਪੁਲਿਸ 'ਚ ਐਂ ਜਾਈਦਾ ਹੁੰਦਾ, ਮੈਂ ਵੀ ਪੁਲਿਸ 'ਚ ਐਂ ਗਿਆ ਸੀ, ਆਹ ਟੈਸਟ ਹੁੰਦਾ, ਆਹ ਗੱਲ ਹੁੰਦੀ ਹੈ। ਉਹ ਬੱਚੇ ਦਾ ਹੌਸਲਾ ਵੱਧਦਾ, ਮੈਨੂੰ ਪੁਲਿਸ ਦੱਸ ਕੇ ਜਾਂਦੀ ਹੈ ਕਿ ਪੁਲਿਸ 'ਚ ਕਿਵੇਂ ਜਾਣਾ। ਕਿਸੇ ਨੇ ਕਹਿਣਾ ਮੈਂ ਡੀਸੀ ਬਣਨਾ, ਤਾਂ ਜਿਹੜੀ ਡਿਪਟੀ ਕਮਿਸ਼ਨਰ ਨੇ ਉਹ ਦੱਸ ਦੇਣ ਵੀ ਆਹ ਪੜ੍ਹਾਈ ਹੁੰਦੀ ਹੈ, ਇਹ ਤੋਂ ਬਾਅਦ ਇੰਨਾ ਪੜ੍ਹਨਾ ਪੈਂਦਾ, ਇੰਨੇ ਰੈਂਕ ਆ ਜਾਂਦੇ ਨੇ, ਇੰਨੇ ਰੈਂਕ ਤੱਕ ਤੁਹਾਡਾ ਜਿਹੜਾ ਫਿਰ ਸਿਲੈਕਸ਼ਨ ਹੋ ਜਾਂਦਾ, ਤਾਂ ਕਿ ਬੱਚਿਆਂ ਨੂੰ ਮੈਂਟਰ ਮਿਲ ਜਾਣ।